ਇੱਕ ਇਹੋ ਜਿਹੀ ਸਬਜ਼ੀ ਦਾ ਨਾਮ ਦੱਸੋ ਜਿਹਦਾ ਪਹਿਲਾ ਅੱਖਰ ਕੱਟਣ ਤੋਂ ਬਾਅਦ ਇੱਕ ਕੀਮਤੀ ਚੀਜ਼ ਬਣਦੀ ਹੈ, ਆਖਰੀ ਅੱਖਰ ਕੱਟਣ ਤੋਂ ਬਾਅਦ ਇੱਕ ਖਾਣ ਦੀ ਮਿੱਠੀ ਚੀਜ਼ ਬਣਦੀ ਹੈ ਤੇ ਪਹਿਲਾ ਤੇ ਆਖਰੀ ਕੱਟਣ ਤੋਂ ਬਾਅਦ ਅੱਖਰ ਇੱਕ ਕੁੜੀ ਦਾ ਨਾਮ ਬਣਦਾ ਹੈ।
ਕੀਮਤੀ ਚੀਜ਼। ਖਾਣ ਦੀ। ਹਾਂ। ਕੁੜੀ ਦਾ ਨਾਮ ਬਣ ਜਾਂਦਾ ਹੈ?
ਹਾਂਜੀ, ਦੱਸੋ ਜੀ, ਦੱਸੋ ਜੀ, ਬੁੱਝੋ ਜੀ ਬੁਝਾਰਤ ਨੂੰ ਤਾਂ ਵੀਡੀਓ ਕਰਦਾ ਚੱਲਦੇ ਚੱਲਦੇ ਸ਼ੇਅਰ। ਅੱਜ ਪ੍ਰਜੋਤ ਸਿੰਘ ਜੀ ਉਲਝਣਗੇ।
ਬਹੁਤ ਜ਼ਿਆਦਾ ਉਲਝੂੰਗਾ ਮੈਂ ਤਾਂ ਅੱਜ।
ਇੱਕ ਇਹੋ ਜਿਹੀ ਸਬਜ਼ੀ ਦਾ ਨਾਮ ਦੱਸਣਾ ਹੈ ਜਿਹਦਾ ਪਹਿਲਾ ਅੱਖਰ ਕੱਟਣ ਤੋਂ ਬਾਅਦ ਇੱਕ ਕੀਮਤੀ ਕੀਮਤੀ ਚੀਜ਼ ਬਣ ਜਾਂਦੀ ਹੈ, ਬੜੀ ਕੀਮਤੀ, ਬੜੀ ਮਹਿੰਗੀ ਹੈ।
ਕੀਮਤੀ ਚੀਜ਼ ਬਣ ਜਾਂਦੀ ਹੈ। ਸੋਨਾ ਤਾਂ ਨਹੀਂ ਬਣ ਜਾਂਦੀ?
ਸੋਨਾ ਬੜਾ ਮਹਿੰਗਾ ਰੇਟ ਹੋਇਆ ਪਿਆ, ਸੋਨੇ ਤੋਂ ਵੀ ਮਹਿੰਗੀ ਹੋ ਸਕਦੀ ਹੈ।
ਹਾਂ।
ਖੈਰ, ਤੇ ਆਖਰੀ ਅੱਖਰ ਕੱਟਣ ਤੋਂ ਬਾਅਦ, ਆਖਰੀ ਅੱਖਰ ਕੱਟਣ ਤੋਂ ਬਾਅਦ ਇੱਕ ਖਾਣ ਦੀ ਮਿੱਠੀ ਚੀਜ਼ ਬਣ ਜਾਂਦੀ ਹੈ ਔਰ ਪਹਿਲਾ ਤੇ ਆਖਰੀ ਅਗਰ ਦੋਨੋਂ ਅੱਖਰ ਤੁਸੀਂ ਕੱਟ ਦੋਗੇ ਤਾਂ ਇੱਕ ਕੁੜੀ ਦਾ ਨਾਮ ਬਣ ਜਾਏਗਾ।
ਮਿੱਠੀ ਚੀਜ਼ਾਂ। ਹਾਂ। ਹਾਂ। ਕੁੜੀਆਂ ਦੇ ਨਾਮ ਤਾਂ ਬਹੁਤ ਸਾਰੇ ਹੋਣਗੇ ਫਿਰ।
ਬਟ ਇੱਕ ਨਾਮ ਬਣੇਗਾ ਨਾ।
ਕਿਹੜਾ ਬਣ ਸਕਦਾ ਫਿਰ?
ਸੋਚੋ, ਇੱਕੋ ਸਬਜ਼ੀ ਹੈ, ਇੱਕੋ ਸਬਜ਼ੀ ਦੇ ਨਾਲ ਦੇਖੋ ਉਹਦੇ ਅੱਖਰ ਅੱਖਰ ਕੱਟੋਗੇ ਤਿੰਨ ਨਾਮ ਬਣ ਜਾਣਗੇ।
ਮੈਂ ਕਹਿੰਦਾ ਮੈਂ ਨਾ ਉਹ ਮਿੱਠੀ ਚੀਜ਼ਾਂ ਤੇ ਧਿਆਨ ਦੇਣਾ ਕਿਉਂਕਿ ਉਹ ਇੰਨੀ ਜ਼ਿਆਦਾ ਨਹੀਂ ਹੈ ਉਹਨਾਂ ਦਾ ਪਹਿਲਾਂ।
ਚਲੋ ਮੈਂ ਤੁਹਾਨੂੰ ਇੱਕ ਹਿੰਟ ਦਿਆਂ, ਉਹ ਜਿਹੜੀ ਮਿੱਠੀ ਚੀਜ਼ ਹੈ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆ, ਤੁਸੀਂ ਖਾਂਦੇ ਹੋ।
ਹਾਂ ਹਾਂ ਹਾਂ। ਮੈਂ ਤਾਂ ਸਾਰੀ ਮਿੱਠੀ ਚੀਜ਼ਾਂ ਖਾਂਦਾ।
ਨਹੀਂ, ਕਈ ਵਾਰੀ ਆਪਾਂ ਕਿਤੇ ਧਾਰਮਿਕ ਥਾਂ 'ਤੇ ਜਾਂਦੇ ਹਾਂ, ਤੁਸੀਂ ਕਹਿੰਦੇ ਹੋ ਕਿ ਮੈਨੂੰ ਆਹ ਚੀਜ਼ ਨਹੀਂ ਵਧੀਆ ਲੱਗ ਰਹੀ ਅੱਜ ਤੇ ਮੈਂ ਕੁਝ ਹੋਰ ਖਾਣਾ ਹੈ, ਤਾਂ ਮੈਂ ਤੁਹਾਨੂੰ ਕਹਿੰਦਾ ਉੱਥੇ ਚੱਲਦੇ ਹਾਂ, ਉੱਥੇ ਆਹ ਚੀਜ਼ ਬਣੀ ਹੋਈ ਹੈ, ਆਹ ਖਾ ਲਓ। ਤੁਸੀਂ ਕਹਿੰਦੇ ਵਾਓ, ਮੇਰੀ ਫੇਵਰੇਟ ਹੈ।
ਇੱਦਾਂ ਦੀ ਕਿਹੜੀ ਚੀਜ਼ ਹੋ ਸਕਦੀ?
ਸੋਚੋ, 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 ਥੋੜ੍ਹਾ ਇੱਧਰ ਰਹੋ, ਫਰੇਮ ਤੋਂ ਬਾਹਰ ਨਾ ਨਿਕਲਿਓ। ਹਾਂਜੀ, ਦੱਸੋ ਜੀ, ਬੁੱਝੋ ਜੀ ਬੁਝਾਰਤ ਨੂੰ।
ਧਾਰਮਿਕ ਸਥਾਨ ਦੇ ਨੇੜੇ ਮਿਲਦੀ ਆ ਉਹ ਚੀਜ਼?
ਨਹੀਂ, ਧਾਰਮਿਕ ਸਥਾਨ ਦੇ ਵਿੱਚ ਮਿਲਦੀ ਹੈ, ਲੰਗਰ ਦੇ ਵਿੱਚ। ਹੋਰ ਦੱਸੋ।
ਧਾਰਮਿਕ ਸਥਾਨ 'ਚ ਤਾਂ ਉਹ ਮਿੱਠੀ ਚੀਜ਼ ਤਾਂ ਕੜਾਹ ਪ੍ਰਸਾਦ ਹੀ ਮਿਲਦਾ।
ਹੋਰ ਵੀ ਹੈ, ਹੋਰ ਵੀ ਚੀਜ਼ ਹੈ ਲੰਗਰ ਹਾਲ 'ਚ, ਕੜਾਹ ਪ੍ਰਸਾਦ ਲੰਗਰ ਹਾਲ 'ਚ ਮਿਲਦਾ।
ਨਹੀਂ, ਉਹ ਗੁਰਦੁਆਰੇ ਦੇ ਨੇੜੇ ਹੀ ਹੁੰਦਾ ਨਾ।
ਨਾ ਨਾ ਨਾ, ਲੰਗਰ ਹਾਲ ਦੇ ਵਿੱਚ ਮਿਲਦੀ ਹੈ।
ਲੰਗਰ ਹਾਲ 'ਚ?
ਅਨੰਦਪੁਰ ਸਾਹਿਬ ਜਦੋਂ ਅਸੀਂ ਜਾਂਦੇ ਹਾਂ ਉੱਥੇ ਪੱਕਾ ਹੁੰਦੀ ਹੈ ਉਹ।
ਹਮੇਸ਼ਾ?
ਹਾਂ, ਹਰ ਵਾਰੀ ਖਾਂਦੇ ਹਾਂ, ਦੂਸਰਾ ਹਰ ਵਾਰੀ ਖਾਂਦਾ ਹੈ। ਠੀਕ ਹੈ, ਹੋਰ ਦੱਸ ਦਿੰਦਾ, ਜਿਹੜਾ ਇਹ ਸਬਜ਼ੀ ਹੈ ਨਾ, ਜਿਹੜੀ ਸਬਜ਼ੀ ਵੀ ਗੱਲ ਕੀਤੀ ਹੈ, ਇਹ ਹੈ ਸਬਜ਼ੀ ਪਰ ਇਹਨੂੰ ਤਲਿਆ ਨਹੀਂ ਜਾਂਦਾ, ਮਤਲਬ ਸਬਜ਼ੀ ਨਹੀਂ ਬਣਦੀ।
ਇੱਦਾਂ ਹੀ ਕਿਹੜੀ ਚੀਜ਼ ਹੋ ਸਕਦੀ ਹੈ?
ਸੋਚੋ,
ਬਹੁਤ ਕਨਫਿਊਜ਼ ਹੈ।
ਮਤਲਬ ਕਿ ਮੈਂ ਉਹਦੀ ਕਦੀ ਕਦੀ ਉਹਦਾ ਨਾਮ ਨਹੀਂ ਸੁਣਿਆ ਕਿ ਉਹਦੀ ਸਬਜ਼ੀ ਬਣਾ ਲਓ, ਉਹਨੂੰ ਐਂ ਹੀ ਖਾਇਆ ਜਾਂਦਾ ਸਬਜ਼ੀ ਦੇ ਨਾਲ।
ਬਿਨਾਂ ਕੁਛ ਕਰਤੇ?
ਨਹੀਂ, ਉਹਨੂੰ ਛਿੱਲ ਕੇ ਖਾਂਦੇ ਨੇ। ਬਾਈ ਮੈਨੂੰ ਇਹ ਲੱਗਦਾ ਕਿ ਮੈਂ, ਅੱਛਾ, ਏਕਮ ਦਾ ਬੜਾ ਫੇਵਰੇਟ ਹੈ, ਏਕਮ ਖਾਂਦੀ ਹੈ।
ਫੇਵਰੇਟ ਹੈ ਉਹਦਾ?
ਹਾਂ, ਏਕਮ ਖਾਂਦੀ ਹੈ। ਏਕਮ ਮੰਗਾ ਦਾਦੀ ਲੈ ਕੇ ਆਉਂਦੀ ਹੈ, ਫਿਰ ਉਹ ਖਾਂਦੀ ਰਹਿੰਦੀ ਬੈਠੇ ਬੈਠੇ, ਚੀਰ ਕੇ ਦਿੰਦੀ ਹੈ ਦਾਦੀ।
ਏਕਮ ਤਾਂ ਸਾਰੀ ਸਬਜ਼ੀਆਂ ਖਾਂਦੀ ਆ, ਉਹ ਤਾਂ ਬਹੁਤ ਹੈਲਦੀ ਆ।
ਦਾਦੀ ਚੀਰ ਕੇ ਦਿੰਦੀ ਹੈ।
ਖੀਰਾ।
ਸਬਜ਼ੀ ਦਾ ਨਾਮ ਖੀਰਾ ਹੋ ਸਕਦਾ। ਹੁਣ ਤੁਸੀਂ ਮੈਨੂੰ ਇਹ ਦੱਸੋ ਨਾ ਕਿ ਕੁੜੀ ਦਾ ਨਾਮ ਕੀ ਹੈ?
ਹੀਰਾ। ਨਹੀਂ ਉਹ।
ਪਹਿਲਾ ਅੱਖਰ ਕੱਟਣ ਤੋਂ ਬਾਅਦ ਕੀਮਤੀ ਚੀਜ਼ ਬਣਦੀ ਹੈ।
ਹੀਰਾ ਬਣਦਾ ਹੈ, ਪਹਿਲਾ ਖੱਖਾ ਓਕੇ।
ਕਿਵੇਂ ਕਿਵੇਂ? ਖੀਰੇ ਦਾ ਕੇ ਕੱਟਤਾ ਤੇ ਕੀ ਬਣ ਗਿਆ?
ਹਾਂ। ਹੀਰਾ।
ਹੀਰਾ। ਠੀਕ ਹੈ। ਔਰ ਆਖਰੀ ਅੱਖਰ ਕੱਟਣ ਤੋਂ ਬਾਅਦ ਇੱਕ ਖਾਣ ਦੀ ਮਿੱਠੀ ਚੀਜ਼ ਬਣਦੀ ਹੈ।
ਖੀਰ, ਖੀਰ, ਖੀਰ।
ਖੀਰ ਤੇਰੀ ਫੇਵਰੇਟ।
ਅੱਛਾ, ਹੁਣ ਸਮਝਿਆ ਉਹ ਅਨੰਦਪੁਰ ਸਾਹਿਬ ਲਈ ਕਿਉਂ ਹੈ, ਕਿਉਂਕਿ ਉੱਥੇ ਸਾਰੀ ਖੀਰ।
ਸਮਝ ਗਿਆ, ਸਮਝ ਗਿਆ।
ਹਾਂ।
ਜਵਾਬ ਹੈਗਾ ਖੀਰਾ।
ਹਾਂ।
ਜਿਹਦਾ ਪਹਿਲਾ ਅੱਖਰ ਕੱਟਿਆ ਤਾਂ ਕੀ ਬਣ ਗਿਆ? ਹੀਰਾ।
ਹੀਰਾ।
ਜਿਹਦਾ ਆਖਰੀ ਅੱਖਰ ਕੱਟਿਆ ਤਾਂ ਕੀ ਬਣ ਗਿਆ? ਖੀਰ।
ਖੀਰ।
ਲੇਕਿਨ ਪਹਿਲਾ ਤੇ ਆਖਰੀ ਅੱਖਰ ਕੱਟਿਆ, ਫਿਰ ਕੀ ਬਣਿਆ?
ਹੀਰ।
ਹੀਰ।
ਲੇਕਿਨ ਇਹ ਕਿੱਦਾਂ ਦਾ ਨਾਮ ਹੈ?
ਨਾਮ ਹੈ, ਲੈ, ਇਹ ਕਿੱਦਾਂ ਦਾ ਨਾਮ ਹੈ ਹੀਰ ਰਾਂਝਾ? ਇਹ ਤਾਂ ਬੜਾ ਹੀ ਮਤਲਬ ਮਸ਼ਹੂਰ ਨਾਮ ਹੈ, ਤੁਹਾਨੂੰ ਪਤਾ ਹੀ ਨਹੀਂ।
ਪੁਰਾਣੇ ਟਾਈਮ ਦਾ ਹੋਊਗਾ, ਮੈਨੂੰ ਨਹੀਂ ਪਤਾ।
ਦੇਖ ਲਓ, ਬੱਚੇ ਨੇ ਹੀਰ ਰਾਂਝੇ ਬਾਰੇ ਪੜ੍ਹਿਆ ਹੀ ਨਹੀਂ ਕੁਝ ਵੀ। ਚੰਗੀ ਗੱਲ ਹੈ, ਵੈਸੇ ਆਪਾਂ ਪੜ੍ਹਨਾ ਵੀ ਨਹੀਂ। ਖੈਰ, ਅਗਲੀ ਬੁਝਾਰਤ ਹੈ ਜੀ।
ਠੀਕ ਹੈ ਜੀ।
ਉਹ ਕਿਹੜੀ ਚੀਜ਼ ਹੈ ਜਿਹਦੇ ਕੋਲ ਸ਼ਬਦ ਹਨ ਪਰ ਉਹ ਬੋਲ ਨਹੀਂ ਸਕਦੀ?
ਸ਼ਬਦ ਨੇ ਪਰ ਬੋਲ ਨਹੀਂ ਸਕਦੀ।
ਹਾਂ, ਉਹਦੇ ਕੋਲ ਸ਼ਬਦ ਨੇ ਪਰ ਉਹ ਬੋਲ ਨਹੀਂ ਸਕਦੀ। ਬੁੱਝੋ ਜੀ ਬੁਝਾਰਤ ਨੂੰ ਤਾਂ ਵੀਡੀਓ ਕਰੋ ਚੱਲਦੇ ਚੱਲਦੇ ਸ਼ੇਅਰ ਜੀ। ਪ੍ਰਜੋਤ ਸਿੰਘ ਜੀ।
ਇਦਾਂ ਦੀ ਕਿਹੜੀ ਚੀਜ਼ ਹੋ ਸਕਦੀ ਹੈ?
ਸੋਚੋ, ਉਹ ਚੀਜ਼ ਤੁਹਾਡੇ ਕੋਲ ਵੀ ਹੈ, ਉਹ ਚੀਜ਼ ਮੇਰੇ ਕੋਲ ਵੀ ਹੈ, ਮੈਂ ਵੀ ਉਹਦਾ ਇਸਤੇਮਾਲ ਕਰਦਾ, ਤੁਸੀਂ ਵੀ ਕਰਦੇ ਹੋ, ਤਕਰੀਬਨ ਸਾਰੇ ਉਹਦਾ ਇਸਤੇਮਾਲ ਕਰਦੇ ਨੇ।
ਸਾਰੇ ਕਰਦੇ ਆ।
ਸਾਰੇ ਤਕਰੀਬਨ ਉਹਦਾ ਇਸਤੇਮਾਲ ਕਰਦੇ ਹੀ ਕਰਦੇ ਨੇ। ਉਹ ਚੀਜ਼ ਕਿਹੜੀ ਹੈ ਜਿਹਦੇ ਕੋਲ ਸ਼ਬਦ ਨੇ ਪਰ ਉਹ ਬੋਲ ਨਹੀਂ ਸਕਦੀ, ਲੇਕਿਨ ਬੁਲਾ ਸਕਦੀ ਹੈ?
ਕੋਈ ਬੁਲਾ ਸਕਦੀ ਹੈ?
ਹਾਂ, ਬੁਲਾ ਸਕਦੀ ਹੈ।
ਕੋਈ ਐਂਟਰਟੇਨਿੰਗ, ਮਤਲਬ ਮਜ਼ੇਦਾਰ ਚੀਜ਼ ਹੈ ਜੇ ਆਪਾਂ ਉਹ 'ਚ ਕੁਝ ਕਰਦੇ ਹਾਂ।
ਉਹਨੂੰ ਕਈ ਲੋਕੀ ਕਹਿੰਦੇ ਨਾ ਬੜੀ ਮਜ਼ੇਦਾਰ ਹੈ, ਜਿਹਨੂੰ ਜਿਹੜੇ ਉਹਨੂੰ ਪਿਆਰ ਕਰਦੇ ਨੇ, ਜਿਹੜੇ ਪਿਆਰ ਨਹੀਂ ਕਰਦੇ ਕਹਿੰਦੇ ਨੇ boring, what a boring day.
ਇਦਾਂ ਦੀ ਕਿਹੜੀ ਚੀਜ਼ ਹੋ ਸਕਦੀ ਹੈ?
ਅੱਛਾ, ਬੱਚਿਆਂ ਨੂੰ ਕੁਝ ਦਿਨਾਂ ਦੇ ਵਿੱਚ ਉਹ ਚੀਜ਼ ਬੜੀ ਪਰੇਸ਼ਾਨ ਕਰਦੀ ਹੈ। ਬੰਦਾ ਕਹਿੰਦਾ ਹੈ, ਇਹ ਕਿਉਂ ਇੰਨਾ ਜ਼ਿਆਦਾ ਕਰਨਾ ਪੈ ਰਿਹਾ ਸਾਨੂੰ?
ਉਹ ਤਾਂ ਸਕੂਲ 'ਚ ਆਉਂਦੀਆਂ ਨੇ ਦਿੱਕਤਾਂ, ਉਹ 'ਚ ਕਿਹੜੀ ਚੀਜ਼ ਹੋ ਸਕਦੀ?
ਸੋਚੋ, ਸਕੂਲ 'ਚ ਕੀ ਇਹੋ ਜਿਹਾ ਹੁੰਦਾ ਹੈ ਜਿਹਦੇ ਕੋਲ ਸ਼ਬਦ ਹੁੰਦਾ ਹੈ ਪਰ ਉਹ ਬੋਲ ਨਹੀਂ ਸਕਦੀ?
ਐਗਜ਼ਾਮ ਪੇਪਰ। ਉਹ ਜੇ ਐਗਜ਼ਾਮ ਦੇ ਦਿਨ ਆਉਂਦੇ ਉਦੋਂ ਬੜੀ ਟੈਨਸ਼ਨ ਲੱਗਦੀ ਹੈ ਬੱਚੇ ਨੂੰ।
ਹਾਂ, ਤਾਂ ਐਗਜ਼ਾਮ ਪੇਪਰ ਦੀ ਤਿਆਰੀ ਕਿੱਥੋਂ ਕਰਦੇ ਹੋ, ਕਿਵੇਂ ਕਰਦੇ ਹੋ?
ਫਿਰ ਉਹ ਤਾਂ ਉਹ ਬੁੱਕ, ਅੱਛਾ ਬੁੱਕ ਆਪਾਂ ਉੱਥੇ ਲਿਖਦੇ ਹਾਂ ਉਹ, ਲੇਕਿਨ ਉਹਦੇ ਕੋਲ ਸ਼ਬਦ ਹੁੰਦੇ ਆ।
ਕਿਤਾਬ, ਕਿਤਾਬ, ਕਿਤਾਬ।
ਹਾਂ, ਕਿਤਾਬ।
ਕਿਤਾਬ ਕੋਲ ਸ਼ਬਦ ਹੈ ਲੇਕਿਨ ਉਹ ਬੋਲ ਨਹੀਂ ਸਕਦੀ।
ਹਾਂ, ਲੇਕਿਨ ਉਹ ਬੋਲ ਨਹੀਂ ਸਕਦੀ।
ਆਪਾਂ ਕਿਤਾਬ ਚੋਂ ਪੜ੍ਹ ਕੇ ਆਪ ਬੋਲਦੇ ਹਾਂ, ਕਿਤਾਬ ਨਹੀਂ ਬੋਲਦੀ।
ਹਾਂ, ਸਹੀ ਗੱਲ ਹੈ।
ਠੀਕ ਹੈ, ਸੋ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਕਿਤਾਬ।
ਵਧੀਆ ਸੀਗਾ। ਕਿਤਾਬ।
ਅਗਲੀ ਬੁਝਾਰਤ ਹੈ ਜੀ, ਨਾ ਕਿਸੇ ਨਾਲ ਝਗੜਾ ਕਰਦਾ, ਨਾ ਕਿਸੇ ਨਾਲ ਕਰੇ ਲੜਾਈ, ਫਿਰ ਵੀ ਹੁੰਦੀ ਉਹਦੀ ਰੋਜ਼ ਪਿਟਾਈ।
ਹੂੰ। ਓਕੇ। ਅੱਛਾ, ਇਹ ਕੀ, ਬਿਨਾਂ ਗੱਲ ਤੋਂ ਹੀ ਪਿਟਾਈ?
ਮੈਂ ਉਹੀ ਪਿਟਾਈ ਕਰਤੀ।
ਏਦਾਂ ਦੀ ਕਿਹੜੀ ਚੀਜ਼ ਹੋ ਸਕਦੀ ਹੈ?
ਨਾ ਕਿਸੇ ਨਾਲ ਝਗੜਾ ਕਰਦਾ, ਨਾ ਕਿਸੇ ਨਾਲ ਕਰੇ ਲੜਾਈ, ਫਿਰ ਵੀ ਹੁੰਦੀ ਉਸਦੀ ਰੋਜ਼ ਪਿਟਾਈ।
ਕੋਈ ਉਹ ਮਤਲਬ ਏਦਾਂ ਦੀ ਚੀਜ਼ ਨਹੀਂ ਹੈ ਜਿਹਦੇ ਨਾਲ ਆਪਾਂ ਲੋਕਾਂ ਨੂੰ ਐ ਮਾਰਦੇ ਹੋ, ਕੁਝ ਲੋਕੀ ਮਾਰ ਦਿੰਦੇ ਨੇ।
ਹੰਟਰ।
ਹਾਂ, ਜੋ ਵੀ ਹੁੰਦਾ ਹੈ।
ਪਰ ਉਹਦੀ ਪਿਟਾਈ ਉਹਦੇ ਨਾਲ ਤਾਂ ਮਾਰਦੇ ਆ ਨਾ।
ਹਾਂ, ਫਿਰ ਉਹਦੀ ਵੀ ਤਾਂ ਪਿਟਾਈ ਹੁੰਦੀ ਹੈ, ਉਹਦੇ ਲੱਗਦੀ ਹੈ।
ਉਹ ਨਹੀਂ ਨਹੀਂ, ਉਹਨੂੰ ਤਾਂ ਉਹ ਤਾਂ ਮਾਰ ਰਿਹਾ ਨਾ, ਲੱਗ ਕਿਹਨੂੰ ਰਹੀ ਹੈ ਇਹ ਦੱਸਣਾ ਆਪ ਜੀ ਨੇ। ਨਾ ਕਿਸੇ ਨਾਲ ਝਗੜਾ ਕਰਦਾ, ਨਾ ਕਿਸੇ ਨਾਲ ਕਰੇ ਲੜਾਈ, ਫਿਰ ਵੀ ਹੁੰਦੀ ਉਹਦੀ ਰੋਜ਼ ਪਿਟਾਈ। ਡੁੰ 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 ਡੁੰ।
ਕੋਈ ਜਿੰਦਾ ਚੀਜ਼ ਹੈ ਜਾਂ ਫਿਰ ਕੋਈ ਆਬਜੈਕਟ ਹੈ, ਮਤਲਬ ਚੀਜ਼?
ਆਬਜੈਕਟ ਹੈ ਉਹ।
ਏਦਾਂ ਜਿਹਾ ਕਿੱਦਾਂ ਹੋ ਸਕਦਾ?
ਉਹ ਯੂਜ਼ ਕਰਨ ਵਾਲੀ ਚੀਜ਼ ਹੈ, ਬਹੁਤ ਸਾਰੇ ਲੋਕਾਂ ਦਾ ਉਹ ਕਾਰੋਬਾਰ ਵੀ ਹੈ।
ਮਤਲਬ ਬਿਜ਼ਨਸ?
ਬਿਜ਼ਨਸ ਕੰਮ ਕਰਦੇ ਨੇ ਲੋਕੀ, ਉਹਦੇ ਨਾਲ ਪੈਸਾ ਕਮਾਉਂਦੇ ਨੇ।
ਏਦਾਂ ਦੀ ਕਿਹੜੀ ਚੀਜ਼ ਹੋ ਸਕਦੀ ਹੈ?
ਸੋਚੋ। ਕਈ ਜਗ੍ਹਾ ਜਿੱਥੇ ਐਂਟਰਟੇਨਮੈਂਟ ਦਾ ਪ੍ਰੋਗਰਾਮ ਹੁੰਦਾ ਹੈ, ਉੱਥੇ ਉਹ ਚੀਜ਼ ਅਵੇਲੇਬਲ ਹੁੰਦੀ ਹੈ ਤੇ ਪੈਸੇ ਦੇ ਦੇ ਕੇ ਕਿਹਾ ਜਾਂਦਾ ਹੈ, ਉਹ ਹੋਰ ਜ਼ੋਰ ਨਾਲ ਕੁੱਟੋ ਇਹਨੂੰ।
ਏਦਾਂ ਦੀ ਕਿਹੜੀ ਚੀਜ਼ ਹੋ ਸਕਦੀ ਹੈ?
ਪੈਸੇ ਦੇ ਦੇ ਕੇ ਕਿਹਾ ਜਾਂਦਾ ਉਹਨੂੰ ਕਿ ਇਹਨੂੰ ਹੋਰ ਕੁੱਟੋ ਜ਼ੋਰ ਜ਼ੋਰ ਨਾਲ।
ਆਪਣੇ ਘਰ 'ਚ ਹੈਗੀ ਉਹ ਚੀਜ਼?
ਆਪਣੇ ਘਰ 'ਚ ਨਹੀਂ ਹੈ, ਲੇਕਿਨ ਜਦੋਂ ਮੇਰਾ ਵਿਆਹ ਹੋਇਆ ਸੀਗਾ, ਮੇਰੇ ਡੈਡੀ ਨੇ ਪੈਸੇ ਦੇ ਕੇ ਉਹਨੂੰ ਬਹੁਤ ਕੁਟਵਾਇਆ ਸੀ। ਤੇ ਤੇਰਾ ਵਿਆਹ ਹੋਏਗਾ, ਮੈਂ ਵੀ ਪੈਸੇ ਦੇ ਕੇ ਬਹੁਤ ਕੁਟਵਾਊਂਗਾ, ਮੈਂ ਕੁੱਟੋ।
ਏਦਾਂ ਦੀ ਕਿਹੜੀ ਚੀਜ਼ ਹੋਊ? ਸਪੀਕਰ ਉਹ ਵੈਸੇ ਅੱਧਾ ਹੁੰਦਾ।
ਸਪੀਕਰ ਨੂੰ ਕੌਣ ਕੁੱਟਦਾ ਹੈ? ਹਾਂ, ਸਪੀਕਰ ਬੋਲ ਬੋਲ।
ਹਾਂ, ਹਾਂ, ਉੱਦਾਂ ਹੁੰਦਾ।
ਨਹੀਂ, ਸਪੀਕਰ ਨੂੰ ਤਾਂ ਲਗਾ ਕੇ ਛੱਡ ਦਿੰਦੇ, ਆਪੇ ਬੋਲੀ ਜਾਂਦਾ।
ਇਹ ਫਿਰ ਕੀ ਚੀਜ਼ ਹੈ?
ਐਂਟਰਟੇਨਮੈਂਟ ਨਾਲ ਜੁੜੀ ਹੋਈ ਚੀਜ਼ ਹੈ, ਤੁਸੀਂ ਲਾਗੇ ਛਾਗੇ ਹੀ ਹੋ, ਸੋਚੋ।
ਲਾਗੇ ਲੱਗ ਗਈ ਹੈ।
ਹਾਂ।
ਮਤਲਬ ਉਹ ਸਪੀਕਰ ਦੇ ਨਾਲ ਥੋੜੀ ਜੁੜੀ ਜਿਹੀ ਹੋਈ ਹੈ।
ਐਂਟਰਟੇਨਮੈਂਟ ਨਾਲ ਜੁੜੀ ਹੋਈ ਹੈ, ਸਪੀਕਰ ਵੀ ਬੋਲਦਾ ਹੈ, ਉਹ ਵੀ ਬੋਲਦਾ ਹੈ। ਚਲੋ ਹੋਰ ਦੱਸੋ।
ਉਹ ਵੀ ਬੋਲਦਾ ਹੈ?
ਹਾਂ, ਸਪੀਕਰ ਬੋਲਦਾ, ਉਹ ਵੀ ਬੋਲਦਾ ਹੈ। ਉਹਦੀ ਆਵਾਜ਼ ਸੁਣ ਕੇ ਤਾਂ ਲੋਕੀ ਸੁੱਤੇ ਪਏ ਉੱਠ ਜਾਂਦੇ ਨੇ, ਕਹਿੰਦੇ ਯਾਰ, ਕਈ ਵਾਰ ਕਹਿੰਦੇ ਨੇ ਯਾਰ ਕੰਨ ਖਾਈ ਜਾਂਦੇ ਨੇ।
ਉਹ ਰਿੰਗਟੋਨ ਜਿਹੀ ਹੁੰਦੀ ਹੈ ਜਿਹੜੀ?
ਨਹੀਂ, ਅਰੇ ਉਹ ਤਾਂ ਬਥੇਰਿਆਂ ਨੂੰ ਭੰਗੜੇ ਪਾਉਣੇ ਸਿਖਾ ਦਿੰਦਾ ਹੈ, ਜਿਹਨਾਂ ਨੂੰ ਨਹੀਂ ਆਉਂਦਾ ਉਹਨਾਂ ਨੂੰ ਵੀ।
ਗਾਣੇ ਗਾਣੇ ਸੀਗਾ।
ਚਲ ਮੰਨ ਲੈ ਬਿਜਲੀ ਨਹੀਂ ਹੈ, ਉਹ ਬਿਨਾਂ ਬਿਜਲੀ ਤੋਂ ਚੱਲਦਾ ਹੈ, ਬਿਨਾਂ ਬੈਟਰੀ ਤੋਂ ਚੱਲਦਾ ਹੈ।
ਉਹ ਜਿਹੜੀ ਪੁਰਾਣੀ ਆਉਂਦੀ ਸੀ, ਉਹ ਡਿਸਕ ਪਲੇਅਰ?
ਉਹਦੇ ਬਿਨਾਂ ਵੀ ਚੱਲਦਾ ਹੈ।
ਕੀ ਚੀਜ਼ ਹੈ ਯਾਰ ਇਹ?
ਚੱਲ ਇੱਕ ਹੋਰ ਹਿੰਟ ਦਿਆਂ ਬਹੁਤ ਵੱਡਾ, ਲੱਕੜ ਦਾ ਬਣਿਆ ਹੋਇਆ ਹੈ।
ਲੱਕੜ ਦਾ?
ਹਾਂ, ਤੇ ਲੱਕੜ ਦੇ ਨਾਲ ਹੀ ਉਹਦੀ ਪਿਟਾਈ ਹੁੰਦੀ ਹੈ।
ਲੱਕੜ, ਇਹ ਕੀ ਹੋ ਸਕਦਾ ਯਾਰ?
ਸੋਚ।
ਕਨਫਿਊਜ਼ਿੰਗ ਬਹੁਤ ਹੈ ਮੇਰੇ ਲਈ। ਓ ਓ ਢੋਲ, ਢੋਲ।
ਹਾਂ। ਆ ਜੇ ਮੈਂ ਟਿਕ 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 ਦਾ ਕਰਦਾ, ਪਤਾ ਹੀ ਲੱਗਣਾ ਸੀਗਾ।
ਨਹੀਂ ਪਤਾ ਲੱਗਣਾ ਸੀ।
ਢੋਲ, ਠੀਕ ਹੈ ਜੀ।
ਹਾਂ।
ਨਾ ਕਿਸੇ ਨਾਲ ਝਗੜਾ ਕਰਦਾ, ਨਾ ਕਿਸੇ ਨਾਲ ਕਰੇ ਲੜਾਈ, ਫਿਰ ਵੀ ਹੁੰਦੀ ਉਹਦੀ ਰੋਜ਼ ਪਿਟਾਈ। ਔਰ ਢੋਲ ਦੇ ਡਗੇ ਜਦ ਪੈਂਦੇ ਨੇ, ਹੈਨਾ, ਤੇ ਲੋਕੀ ਨੱਚ ਪੈਂਦੇ ਨੇ।
ਹਾਂ।
ਠੀਕ ਹੈ, ਸੋ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਢੋਲ।
ਹਾਂ। ਢੋਲ।